ਸਕਾਈ ਨਿਊਜ਼ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅੱਜ ਤੁਹਾਡੇ ਅਸੀਂ ਰੂਬਰੂ ਕਰਨ ਜਾ ਰਹੇ ਹਾਂ ਉਸ ਸ਼ਖਸੀਅਤ ਨੂੰ ਜਿਸ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਯੋਗਤਾ ਸਦਕਾ ਸਨਮਾਨਿਤ ਕੀਤਾ ਹੈ ਰਮੇਸ਼ਵਰਮ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਡਾਕਟਰ ਕਮਲੇਸ਼ ਇੰਦਰ ਸਿੰਘ ਜੀ। ਤੁਹਾਡਾ ਸਵਾਗਤ ਹੈ ਇਸ ਖਾਸ ਖਾਸ ਪ੍ਰੋਗਰਾਮ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਡਾਕਟਰ ਕਮਲੇਸ਼ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਉੱਥੇ ਆਪਣੀ ਗੁਰਮੁਖੀ ਦੇ ਵਿੱਚ ਰਾਮਾਇਣ ਪਾਰਾਇਣ ਪ੍ਰੋਗਰਾਮ ਦੇ ਵਿੱਚ ਆਪਣਾ ਪ੍ਰਦਰਸ਼ਨ ਕੀਤਾ। ਇਹਨਾਂ ਨਾਲ ਗੱਲ ਕਰਦੇ ਹਾਂ। ਕਮਲੇਸ਼ ਜੀ, ਮੈਂ ਜਾਣਨਾ ਚਾਹੁੰਦਾ ਹੈਗਾ ਕਿਸ ਤਰ੍ਹਾਂ ਦੀ ਤੁਹਾਡੀ ਵਿੱਦਿਆ ਸੀ, ਇਸ ਪ੍ਰੋਗਰਾਮ ਦੇ ਵਿੱਚ ਕੀ ਕਿਵੇਂ ਪਹੁੰਚੇ ਔਰ ਕੀ ਕੀ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਆਪਣਾ ਪ੍ਰਦਰਸ਼ਨ ਕੀਤਾ, ਪੂਰੀ ਗੱਲ ਦੱਸੋ ਮੈਨੂੰ।
ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਵੱਡੇ ਭਾਗ ਨੇ ਕਿ ਮੈਂ ਸੁਨਾਮ ਦੀ ਧਰਤੀ ਦੇ ਉੱਤੇ ਪੈਦਾ ਹੋਇਆ ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਮੈਂ ਚੰਡੀਗੜ੍ਹ ਵਿਖੇ ਦੇਵ ਸਮਾਜ ਕਾਲਜ ਵਿਖੇ ਸੇਵਾ ਨਿਭਾਉਣ ਵਾਸਤੇ ਮੇਰੀ ਜੋ ਡਿਊਟੀ ਲੱਗੀ ਡਿਪਾਰਟਮੈਂਟ ਆਫ ਮਿਊਜ਼ਿਕ ਦੇ ਵਿੱਚ, ਤੇ ਲਗਭਗ ਤੀਹ ਬੱਤੀ ਸਾਲ ਹੋ ਗਏ ਨੇ ਉੱਥੇ ਮੈਨੂੰ ਸੇਵਾ ਨਿਭਾਉਂਦਿਆਂ ਨੂੰ। ਪਰ ਇਹ ਹੁਣ ਇੱਕ ਅਚਾਨਕ ਐਸੀ ਪ੍ਰਭੂ ਜੀ ਦੀ ਕਿਰਪਾ ਹੋਈ ਕਿ ਮੈਨੂੰ North Zone Culture Centre Patiala, N Z C C, Ministry of Culture Bharat ਸਰਕਾਰ ਦੀ ਤਰਫੋਂ ਪੰਜਾਬ ਦਾ ਨੁਮਾਇੰਦਾ ਬਣਾ ਕੇ ਰਮਾਇਣ ਗਾਉਣ ਵਾਸਤੇ, ਰਮਾਇਣ ਦੇ ਸ਼ਲੋਕਾਂ ਦਾ ਗਾਇਨ ਕਰਨ ਵਾਸਤੇ ਇਹ ਜੋ ਆਰੰਭਿਕ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਹੋਇਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਸ ਦਾ ਆਰੰਭ ਕੀਤਾ ਰਾਮੇਸ਼ਵਰਮ ਵਿਖੇ ਤਾਮਿਲਨਾਡੂ, ਉੱਥੇ ਮੈਨੂੰ ਰਮਾਇਣ ਦੇ ਸ਼ਲੋਕਾਂ ਦਾ ਗੁਰਮੁਖੀ ਦੇ ਵਿੱਚ ਗਾਇਨ ਕਰਨ ਦਾ ਮੌਕਾ ਪ੍ਰਾਪਤ ਹੋਇਆ ਔਰ ਮੇਰੇ ਬਹੁਤ ਅੱਛੇ ਮੈਂ ਕਰਮ ਸਮਝਦਾ।
ਦੇਸ਼ ਵਿੱਚੋਂ ਹੋਰ ਵੀ ਜਿਹੜੇ ਆਰਟਿਸਟ ਨੇ ਜੋ ਇਸ ਰਮਾਇਣ ਪਾਰਾਇਣ ਦਾ ਹਿੱਸਾ ਬਣੇ? ਮਤਲਬ
ਹਾਂਜੀ, ਇਹ ਤਕਰੀਬਨ ਅੱਠ ਸਟੇਟਾਂ ਦੀਆਂ ਸੰਗੀਤਕ ਮੰਡਲੀਆਂ ਨੂੰ ਚੁਣ ਕੇ ਉੱਥੇ ਭੇਜਿਆ ਗਿਆ ਸੀ ਕਿ ਜਿਹਦੇ ਵਿੱਚ ਮੈਨੂੰ North Zone Culture Centre Patiala ਦੀ ਤਰਫੋਂ ਗੁਰਮੁਖੀ ਦੇ ਵਿੱਚ ਰਮਾਇਣ ਗਾਇਨ ਦੇ ਲਈ, ਕਿਉਂਕਿ ਮੇਰਾ ਵਿਸ਼ਾ ਗੁਰਮੁਖੀ ਸੀ। ਇਸੇ ਤਰ੍ਹਾਂ ਬੰਗਾਲ ਤੋਂ ਆਈ ਸੀਗੀ ਮੰਡਲੀਆਂ, ਇਸੇ ਤਰ੍ਹਾਂ ਗੁਜਰਾਤ ਤੋਂ ਆਈਆਂ ਸੀਗੀਆਂ, ਇਸੇ ਤਰ੍ਹਾਂ ਭੋਪਾਲ ਤੋਂ ਆਈਆਂ ਸੀਗੀਆਂ, ਮਹਾਰਾਸ਼ਟਰ ਤੋਂ ਆਏ ਸੀ ਤੇ ਬਹੁਤ ਅਲੱਗ-ਅਲੱਗ ਸਟੇਟਾਂ ਦੇ ਜਿਹੜੇ ਸਾਡੇ ਅੱਛੇ ਅੱਛੇ ਆਰਟਿਸਟ ਨੇ ਭਜਨ ਗਾਉਣ ਵਾਲੇ, ਉਹਨਾਂ ਨੂੰ ਉੱਥੇ ਸੱਦਾ ਦਿੱਤਾ ਗਿਆ। ਤੇ ਮੈਂ ਸਮਝਦਾ ਕਿ ਮੇਰੇ ਬਹੁਤ ਅੱਛੇ ਕਰਮ ਨੇ ਕਿ ਮੈਨੂੰ ਐਸੀ ਪਾਵਨ ਜਗ੍ਹਾ ਤੇ ਜਾ ਕੇ ਇਹ ਰਮਾਇਣ ਗਾਇਨ ਕਰਨ ਦਾ ਮੌਕਾ ਮਿਲਿਆ। ਅੱਛਾ, ਇਹਦੇ ਵਿੱਚ ਸਭ ਤੋਂ ਵੱਡੀ ਵਿਸ਼ੇਸ਼ ਗੱਲ ਇਹ ਸੀ ਕੰਸਲ ਸਾਹਿਬ ਕਿ ਹਰ ਸਟੇਟ ਦੇ ਵਿੱਚ ਇੱਕ ਧਰਮ ਗੁਰੂ ਹੋਏ ਨੇ। ਮੈਂ ਪੰਜਾਬ ਦਾ ਨੁਮਾਇੰਦਾ ਸੀ, ਪੰਜਾਬ ਦਾ ਤੇ ਚੰਡੀਗੜ੍ਹ ਦਾ ਨੁਮਾਇੰਦਾ ਸੀ, ਤੇ ਸਾਡੇ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਹੋਏ। ਗੁਰੂ ਸਾਹਿਬਾਨਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਜੋ ਭਗਵਾਨ ਰਾਮ ਦੀ ਉਸਤਤ ਕੀਤੀ ਹੈ ਕਿ ਜਦੋਂ ਅਯੋਧਿਆ ਵਾਪਸ ਆਏ ਨੇ ਤੇ ਉਦੋਂ ਕਿਸ ਤਰ੍ਹਾਂ ਮੰਗਲਾਚਾਰ ਹੋਇਆ, ਉਹ ਸਕ੍ਰਿਪਟ ਮੈਨੂੰ ਦਿੱਤੀ ਗਈ ਜੋ ਮੈਂ ਪ੍ਰਧਾਨ ਮੰਤਰੀ ਸਾਹਿਬ ਦੇ ਅੱਗੇ ਗਾਇਨ ਕੀਤੀ ਹੈ।
ਬਿਲਕੁਲ, ਤੁਸੀਂ ਅਯੋਧਿਆ ਵਾਪਸੀ ਦੀ ਗੱਲ ਕੀਤੀ, ਉੱਥੇ ਮਤਲਬ ਸਾਨੇ ਵੀ ਦੇਖਿਆ ਟੀਵੀ ਦੇ ਉੱਤੇ ਵੀ ਕਿਸ ਤਰ੍ਹਾਂ ਸੰਸਕ੍ਰਿਤੀ ਦੇ ਵਿੱਚ, ਅਵਧੀ ਦੇ ਵਿੱਚ, ਗੁਜਰਾਤੀ ਦੇ ਵਿੱਚ, ਬੰਗਾਲੀ ਦੇ ਵਿੱਚ ਜੋ ਹੈ ਇਸ ਕਾਂਡ ਦਾ ਜਿਹੜਾ ਵਰਣਨ ਕੀਤਾ ਗਿਆ।
ਹਾਂਜੀ ਵਰਣਨ ਕੀਤਾ। ਹਾਂ
ਤੁਹਾਡੇ ਜਦੋਂ ਗੁਰਮੁਖੀ ਦੇ ਵਿੱਚ ਇਸ ਅਯੋਧਿਆ ਵਾਪਸੀ ਕਾਂਡ ਦਾ ਵਰਣਨ ਕੀਤਾ ਤਾਂ ਮੇਰੇ ਖਿਆਲ 'ਚ ਪ੍ਰਧਾਨ ਮੰਤਰੀ ਨੇ ਵੀ ਤੁਹਾਡੇ ਨਾਲ ਵਿਸ਼ੇਸ਼ ਗੱਲਬਾਤ ਕੀਤੀ, ਕੀ ਕਿਹਾ ਉਹਨਾਂ ਨੇ?
ਹਾਂਜੀ, ਉਹਨਾਂ ਨੇ ਕਿਹਾ ਕਿ आपने बड़े दिल से गाया, बड़े भावों से गाया, ਬੜੇ ਪਿਆਰ ਸੇ ਗਾਇਆ, ਕਿਉਂਕਿ ਜੋ ਗੱਲ ਦਿਲੋਂ ਨਿਕਲਦੀ ਹੈ ਉਹ ਅਸਰ ਰੱਖਦੀ ਹੈ। ਜੇ ਅਸੀਂ ਘੜੀਆਂ ਦੇਖ ਦੇਖ ਕੇ ਗੱਲ ਕਰੀਏ ਜਾਂ ਗਾਇਨ ਕਰੀਏ, ਆਪਣੀ ਪਰਫਾਰਮੈਂਸ ਦਈਏ, ਉਹਦਾ ਅਸਰ ਨਹੀਂ ਹੁੰਦਾ। ਜਦੋਂ ਬੰਦਾ ਕੰਮ ਦੇ ਵਿੱਚ ਡੁੱਬ ਕੇ ਕੋਈ ਵੀ ਕੰਮ ਕਰਦਾ, ਚਾਹੇ ਦੀ ਉਹ ਸਿੰਗਿੰਗ ਹੈ, ਚਾਹੇ ਉਹ ਕੋਈ ਵੀ ਕਾਰਜ ਹੈ, ਤਾਂ ਫਿਰ ਉਹਦੇ ਅਸਰ ਹੁੰਦੇ ਨੇ। ਤੇ ਪ੍ਰਧਾਨ ਮੰਤਰੀ ਸਾਹਿਬ ਨੇ ਮੈਨੂੰ ਬੜੇ ਪਿਆਰ ਨਾਲ ਆਪਣਾ ਆਸ਼ੀਰਵਾਦ ਦਿੱਤਾ ਔਰ ਉਹਨਾਂ ਨੇ ਬਾਰ-ਬਾਰ ਕਿਹਾ ਕਿ ਆਪਨੇ ਬੜੇ ਕਮਾਲ ਸੇ ਗਾਇਆ, ਬੜੇ ਬੜੇ ਭਾਵੋਂ ਸੇ ਗਾਇਆ।
ਔਰ ਜੇਕਰ ਗੱਲ ਕੀਤੀ ਜਾਵੇ ਤੁਹਾਡੇ ਪਿਛੋਕੜ ਦੀ, ਤੁਹਾਡਾ ਸੰਗੀਤਕ ਪਿਛੋਕੜ ਕੀ ਹੈ?
ਹਾਂਜੀ,
ਕਿਸ ਤਰ੍ਹਾਂ ਤੁਸੀਂ ਇਸ ਲੈਵਲ ਦੇ ਉੱਤੇ ਪਹੁੰਚੇ ਕਿ ਤੁਹਾਨੂੰ ਪੰਜਾਬ ਔਰ ਚੰਡੀਗੜ੍ਹ ਦਾ ਨੁਮਾਇੰਦਾ ਬਣਾਇਆ ਗਿਆ?
ਮੇਰਾ ਪਿਛੋਕੜ ਕੰਸਲ ਸਾਹਿਬ ਇਸ ਤਰ੍ਹਾਂ ਕਿ ਮੇਰੇ ਪਿਤਾ ਜੀ ਭਾਈ ਅਮਰਜੀਤ ਸਿੰਘ ਗੁਲਜ਼ਾਰ ਸੁਨਾਮ ਦੇ ਬੜੇ ਪ੍ਰਸਿੱਧ ਰਾਗੀ ਹੋਏ ਨੇ, ਤੇ ਮੇਰੇ ਬਜ਼ੁਰਗ ਸੀ ਜਿਹੜੇ ਸੰਤ ਬਾਬਾ ਤੇਜਾ ਸਿੰਘ ਜੀ, ਉਹ ਕਿਸੇ ਟਾਈਮ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਸਾਹਿਬ ਕੀਰਤਨ ਕਰਦੇ ਸੀ, ਤੇ ਫਿਰ ਉਹ ਪਟਿਆਲੇ ਆ ਗਏ। ਪਟਿਆਲੇ ਤੋਂ ਮਹਾਰਾਜਾ ਭੁਪਿੰਦਰ ਸਿੰਘ ਦੇ ਮੋਤੀ ਮਹਿਲ ਵਿੱਚ ਉਹਨਾਂ ਨੇ ਐਜ਼ ਏ ਕੀਰਤਨਕਾਰ ਨੌਕਰੀ ਕੀਤੀ। ਫਿਰ ਉਹ ਸੁਨਾਮ ਆ ਗਏ ਸੀਗੇ, ਸੰਤ ਰੂਪ ਚ ਸੀ, ਜਿੱਥੋਂ ਮੇਰੇ ਪਿਤਾ ਜੀ ਨੇ ਉਹਨਾਂ ਤੋਂ ਸਿੱਖਿਆ ਪ੍ਰਾਪਤ ਕੀਤੀ। ਸੋ ਐਸੇ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਮੈਂ ਬੈਠਿਆ, ਤੇ ਇਸ ਤੋਂ ਇਲਾਵਾ ਸੁਨਾਮ ਦੇ ਡੋਲੀ ਰਾਏ ਜੀ ਤੇ ਇਹਨਾਂ ਲੋਕਾਂ ਦਾ, ਪੰਡਤ ਆਤਮ ਪ੍ਰਕਾਸ਼ ਜੀ, ਡਾਕਟਰ ਜਗਮੋਹਨ ਸ਼ਰਮਾ ਜੀ, ਡਾਕਟਰ ਮਨਮੋਹਨ ਸ਼ਰਮਾ ਜੀ, ਇਹਨਾਂ ਲੋਕਾਂ ਦੇ ਕੋਲੋਂ ਮੈਨੂੰ ਸੰਗੀਤ ਸਿੱਖਣ ਦਾ ਮੌਕਾ ਜੋ ਹੈ ਸੁਭਾਗ ਪ੍ਰਾਪਤ ਹੋਇਆ। ਤੇ ਮੈਂ ਆਪਣੇ ਬਹੁਤ ਚੰਗੇ ਕਰਮ ਸਮਝਦਾ ਕਿ ਮੈਨੂੰ ਐਸੇ ਐਸੇ ਗੁਰੂ ਗੁਰੂਆਂ ਤੋਂ ਸਿੱਖਿਆ ਪ੍ਰਾਪਤ ਹੋਈ ਸੰਗੀਤ ਦੀ।
ਔਰ ਚੰਡੀਗੜ੍ਹ ਵਿੱਚ ਦੇਵ ਸਮਾਜ ਕਾਲਜ ਦੇ ਵਿੱਚ ਵੀ ਬਤੌਰ ਮਿਊਜ਼ਿਕ ਟੀਚਰ ਦੀ ਸੇਵਾਵਾਂ ਨਿਭਾ ਰਹੇ ਹੋ, ਕਿੰਨਾ ਚਿਰ ਹੋ ਗਿਆ ਉੱਥੇ ਔਰ ਕਿਸ ਤਰ੍ਹਾਂ ਦਾ ਤੁਹਾਡਾ ਅਨੁਭਵ ਹੈ ਜਿਹੜਾ ਅੱਜ ਦੀ ਨਵੀਂ ਪੀੜ੍ਹੀ ਦੇ ਨਾਲ ਰਿਹਾ?
ਹਾਂਜੀ, ਵਾਹ ਵਾਹ। ਜਦੋਂ ਮੈਂ ਸ਼ੁਰੂ ਚ ਸੁਨਾਮ ਤੋਂ ਗਿਆ ਸੀ, ਮੈਨੂੰ ਚੰਡੀਗੜ੍ਹ ਐਂ ਲੱਗਦਾ ਸੀ ਮੈਂ ਕਿਧਰੇ ਫੋਰਨ ਚਲਾ ਗਿਆ, ਪਰ ਹੁਣ ਮੈਨੂੰ ਚੰਡੀਗੜ੍ਹ ਤੇ ਸੁਨਾਮ ਦੇ ਵਿੱਚ ਕੋਈ ਫਰਕ ਨਹੀਂ ਨਜ਼ਰ ਆਉਂਦਾ। ਤੇ ਸ਼ੁਰੂ ਸ਼ੁਰੂ ਦੇ ਵਿੱਚ ਲੱਗਦਾ ਸੀ ਘਰ ਨੂੰ ਮੈਂ ਮਿਸ ਕਰਦਾ ਸੀ, ਆਪਣੇ ਆਪਣੇ ਕਲਚਰ ਨੂੰ, ਸੁਨਾਮ ਦੇ ਕਲਚਰ ਨੂੰ ਮਿਸ ਕਰਦਾ ਸੀ, ਪਰੰਤੂ ਹੁਣ ਮੈਨੂੰ ਬੱਤੀ ਸਾਲ ਹੋ ਗਏ ਜੀ ਉੱਥੇ ਦੇਵ ਸਮਾਜ ਕਾਲਜ ਸੈਕਟਰ ਪੰਤਾਲੀ ਬੀ ਚੰਡੀਗੜ੍ਹ ਦੇ ਵਿੱਚ ਸੇਵਾ ਨਿਭਾਉਂਦਿਆਂ ਨੂੰ, ਡਿਪਾਰਟਮੈਂਟ ਆਫ ਮਿਊਜ਼ਿਕ। ਤੇ ਇਹ ਕਾਲਜ ਹੈ ਦੇਵ ਸਮਾਜ ਕਾਲਜ ਸੈਕਟਰ ਪੰਤਾਲੀ ਬੀ ਚੰਡੀਗੜ੍ਹ।
ਔਰ ਜੇਕਰ ਗੱਲ ਕੀਤੀ ਜਾਵੇ ਤੁਹਾਡੇ ਪ੍ਰਦਰਸ਼ਨ ਦੀ, ਤਾਂ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਹੈਗਾ ਤੁਸੀਂ ਪ੍ਰਧਾਨ ਮੰਤਰੀ ਦੇ ਅੱਗੇ ਜਾਂ ਪੂਰੇ ਦੇਸ਼ ਦੇ ਅੱਗੇ ਉਸ ਸਮੇਂ ਰੱਖਿਆ?
ਹਾਂਜੀ।
ਮੈਂ ਦਰਸ਼ਕਾਂ ਲਈ ਮੈਂ ਚਾਹੁੰਦਾ ਕਿ ਕੁਝ ਉਹ ਸਕ੍ਰਿਪਟ ਹੈ ਜਿਹੜੀ ਤੁਸੀਂ ਇੱਕ ਵਾਰ ਤੁਸੀਂ ਸਾਡੇ ਟੀਵੀ ਤੇ ਵੀ ਦੁਹਰਾਓ।
ਹੂੰ ਐਕਚੁਅਲੀ ਮੈਂ ਗੁਰਬਾਣੀ ਦੇ ਵਿੱਚੋਂ ਕੁਝ ਹੋਰ ਤਿਆਰ ਕਰਕੇ ਲੈ ਕੇ ਗਿਆ ਸੀਗਾ ਸ਼ਬਦ, ਜੋ ਭਗਵਾਨ ਰਾਮ ਜੀ ਦੀ ਸਤੁਤੀ ਸਾਡੇ ਗੁਰੂ ਸਾਹਿਬਾਨਾਂ ਨੇ ਕੀਤੀ ਹੈ, ਉਹਨਾਂ ਦੀ ਮਹਿਮਾ ਦਾ ਵਰਣਨ ਕੀਤਾ ਹੈ। ਪਰੰਤੂ ਜਦੋਂ ਮੈਂ ਭਾਰਤ ਸਰਕਾਰ ਦੇ ਮਿਨਿਸਟਰੀ ਆਫ ਕਲਚਰ ਦੇ ਜੋ ਆਫੀਸਰ ਸਾਹਿਬਾਨ ਸਨ ਉਹਨਾਂ ਨੂੰ ਮਿਲਿਆ, ਮੈਂ ਉਹਨਾਂ ਨੂੰ ਦੱਸਿਆ ਜੀ ਕਿ ਮੈਂ ਇਹ ਗੁਰੂ ਸਾਹਿਬ ਦੀ ਬਾਣੀ ਇਸ ਤਰ੍ਹਾਂ ਪਾਵਨ ਸ਼ਬਦਾਂ ਦੇ ਰੂਪ ਦੇ ਵਿੱਚ ਗਾਇਨ ਕਰਨੀ ਹੈ। ਉਹ ਕਹਿੰਦੇ ਨਹੀਂ ਨਹੀਂ, ਆਪਕੋ ਹਮ ਆਪਣੀ ਤਰਫ ਸੇ ਦੇਤੇ ਹੈਂ। ਤੋ ਉਹਨਾਂ ਨੇ ਮੈਨੂੰ ਇਹ ਸ਼੍ਰੀ ਸ਼੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚੋਂ ਉਹਨਾਂ ਨੇ ਮੈਨੂੰ ਇਹ ਰਸਾਵਲ ਛੰਦ ਜੋ ਮੇਰੇ ਲਈ ਸਿਲੈਕਟ ਕੀਤਾ, ਇਹ ਗੁਰਮੁਖੀ ਲਿਪੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿ ਕਿਸ ਤਰ੍ਹਾਂ ਭਗਵਾਨ ਰਾਮ ਦੀ ਵਡਿਆਈ ਕੀਤੀ ਹੈ, ਮਹਿਮਾ ਕੀਤੀ ਹੈ ਅਯੋਧਿਆ ਆਉਣ ਤੇ, ਉਹ ਫਿਰ ਮੈਂ ਗਾਇਨ ਕੀਤਾ ਸੀਗਾ। ਉਹ ਮੈਂ ਥੋੜਾ ਜਿਹਾ ਤੁਹਾਨੂੰ ਗਾਇਨ ਕਰਕੇ ਸੁਣਾਨਾ ਜੋ ਮੈਂ ਮਾਨਨੀय ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਦੇ ਸਨਮੁਖ ਪੇਸ਼ ਕੀਤਾ। ਰਸਾਵਲ ਛੰਦ। ਤਬੈ ਪੁਹੂਪ ਪੈ ਕੈ, ਤਬੈ ਪੁਹੂਪ ਪੈ ਕੇ ਚੜੈ ਜੁਤ ਜੈ ਕੇ, ਸਭੈ ਸੂਰ ਗਾਜੇ ਜਯੰ ਗੀਤ ਬਾਜੇ, ਸਭੈ ਸੂਰ ਗਾਜੇ ਜਯੰ ਗੀਤ ਬਾਜੇ। ਚਲੇ ਮੋਦ ਹੋਇ ਕੈ, ਚਲੇ ਮੋਦ ਹੋਇ ਕੈ, ਕਪੀ ਬਾਨ ਲੈ ਕੇ, ਪੂਰੀ ਔਧ ਪੇਖੀ ਸਵਰੰਤ ਸੁਰਗ ਲੇਖੀ। ਮਕਰਾ ਚੰਦ। ਸੀਏ ਸੇ ਹੇ ਸੇ ਆਏ, ਸੀਏ ਸੇ ਹੇ ਸੇ ਆਏ, ਮੰਗਲ ਸੁਚਾਰ ਗਾਏ। ਸੀਏ ਸੇ ਹੇ ਸੇ ਆਏ, ਮੰਗਲ ਸੁਚਾਰ ਗਾਏ, ਆਨੰਦ ਹੀ ਬੜਾਏ, ਸਹਿਰੋ ਅਵਧ ਜਹਾਰੇ, ਸਹਿਰੋ ਅਵਧ ਜਹਾਰੇ। ਭਾਈ ਲੁਗਾਈ ਆਵੇ, ਭੀਰੋ ਨ ਭਾਵ ਪਾਵੇ। ਭਾਈ ਲੁਗਾਈ ਆਵੇ, ਭੀਰੋ ਨ ਭਾਵ ਪਾਵੇ, ਅਕਲ ਕਰੇ ਉਗਾਵੇ, ਭਖਨ ਢੋਲ ਕਹਾਰੇ, ਭਖੈ ਢੋਲ ਕਹਾਰੇ। ਜ਼ੁਲਫੇ ਅਨੂਪ ਜਾਕੀ, ਜ਼ੁਲਫੇ ਅਨੂਪ ਜਾਕੀ, ਨਗਨ ਕਿਸਿਆਂ ਬਾਕੀ। ਜ਼ੁਲਫੇ ਅਨੂਪ ਜਾਕੀ, ਨਗਨ ਕਿਸਿਆਂ ਬਾਕੀ, ਅਦਭੁਤ ਅਦਾਏ ਤਾਕੀ, ਐਸੋ ਢੋਲਨ ਕਹਾਰੇ, ਐਸੋ ਢੋਲਨ ਕਹਾਰੇ, ਐਸੋ ਢੋਲਨ ਕਹਾਰੇ।
ਬਿਲਕੁਲ, ਇਹ ਸਨ ਡਾਕਟਰ ਕਮਲੇਸ਼ ਇੰਦਰ ਸਿੰਘ ਜੀ, ਜਿਨ੍ਹਾਂ ਨੇ ਪੂਰੇ ਦੇਸ਼ ਦੇ ਵਿੱਚ ਜੋ ਹੈ ਪੰਜਾਬ ਦਾ ਨਾਮ, ਚੰਡੀਗੜ੍ਹ ਦਾ ਨਾਮ ਔਰ ਨਾਰਥ ਜ਼ੋਨ ਕਲਚਰ ਸੈਂਟਰ ਦਾ ਨਾਮ ਉੱਚਾ ਕੀਤਾ ਹੈਗਾ ਆਪਣੀ ਬਾਣੀ ਦੇ ਨਾਲ, ਆਪਣੇ ਸ਼ਬਦਾਂ ਦੇ ਨਾਲ। ਕੈਮਰਾ ਪਰਸਨ ਪ੍ਰਦੀਪ ਕੁਮਾਰ ਦੇ ਨਾਲ ਆਰ ਐਨ ਕਾਂਸਲ, ਸੁਨਾਮ ਊਧਮ ਸਿੰਘ ਵਾਲਾ।